ਪ੍ਰੇਮੀ ਜੋੜਾ ਕਰ ਰਿਹਾ ਸੀ ਅਚੰਭਾ ਕੰਮ, ਇਸ ਕੰਮ ਤੋਂ ਵਸੂਲਦੇ ਸੀ ਮੋਟੀ ਰਕਮ, ਹੁਣ ਚੜ੍ਹ ਗਏ ਨੇ ਪੁਲਿਸ ਦੇ ਹੱਥੇ ਤੇ ਮਾਮਲਾ ਪਹੁੰਚ ਗਿਆ ਅਦਾਲਤ ਤੱਕ। ਜੀ ਹਾਂ, ਅਸੀਂ ਆਮ ਤੌਰ ਤੇ ਪ੍ਰੇਮੀ ਜੋੜਿਆਂ ਨੂੰ ਪਾਰਕਾਂ ਵਿੱਚ ਘੁੰਮਦੇ ਜਾਂ ਸ਼ਾਪਿੰਗ ਮਾਲਸ ਤੇ ਸ਼ਾਪਿੰਗ ਕਰਦੇ ਹੋਏ ਦੇਖਦੇ ਹਾਂ, ਪਰ ਅੱਜ ਅਸੀਂ ਜਿਹੜਾ ਵਾਕਿਆ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਉਸ ਦੇ ਵਿੱਚ ਨਾ ਤਾਂ ਇਹ ਪ੍ਰੇਮੀ ਜੋੜਾ ਕਿਸੇ ਪਾਰਕ ਦੇ ਵਿੱਚ ਘੁੰਮ ਰਿਹਾ ਹੈ ਤੇ ਨਾ ਹੀ ਕਿਸੇ ਸ਼ਾਪਿੰਗ ਮਾਲ ਤੇ ਸ਼ਾਪਿੰਗ ਕਰ ਰਿਹਾ ਹੈ, ਬਲਕਿ ਇਹ ਪ੍ਰੇਮੀ ਜੋੜਾ ਇਸ ਵਕਤ ਪੁਲਿਸ ਦੇ ਹੱਥੀਂ ਲੱਗ ਗਿਆ ਹੈ, ਕਿਉਂਕਿ ਇਹਨਾਂ ਦੇ ਕੋਲੋਂ ਡਰੱਗ ਮਨੀ ਤੇ ਹੈਰੋਇਨ ਬਰਾਮਦ ਹੋਈ ਹੈ। ਇਸ ਕਰਕੇ ਪੁਲਿਸ ਨੇ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਹੁਣ ਇਹ ਮਾਮਲਾ ਅਦਾਲਤ ਤੱਕ ਪਹੁੰਚ ਗਿਆ ਹੈ। ਦੱਸ ਦਈਏ ਕਿ ਜਦੋਂ ਅ, ਪੁਲਿਸ ਆਪਣੇ ਇੰਚਾਰਜ ਅੰਮ੍ਰਿਤਪਾਲ ਉਹਨਾਂ ਦੀ ਅਗਵਾਈ ਦੇ ਹੇਠ ਪਿੰਡ ਔਂਜਲਾ ਵਿਖੇ ਨਾਕਾਬੰਦੀ ਕਰਕੇ ਖੜੀ ਸੀ ਤੇ ਆਉਣ ਜਾਣ ਵਾਲੇ ਜਿਹੜੇ ਰਾਹਗੀਰਾਂ ਦੇ ਦਸਤਾਵੇਜ਼ਾਂ ਦੀ ਚੈਕਿੰਗ ਕਰ ਰਹੀ ਸੀ ਤੇ ਉਹਨਾਂ ਦੇ ਕੋਲੋਂ ਪੁੱਛ ਪੜਤਾਲ ਕਰ ਰਹੀ ਸੀ, ਉਸ ਵੇਲੇ ਸਕੂਟਰੀ ਤੇ ਸਵਾਰ ਇੱਕ ਪ੍ਰੇਮੀ ਜੋੜਾ ਆਉਂਦਾ ਹੈ ਤੇ ਇਹਨਾਂ ਦੇ ਕੋਲੋਂ ਜਦੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਇਹਨਾਂ ਨੇ ਆਪਣੀ ਜਿਹੜੀ ਪਛਾਣ ਤਾਂ ਦੱਸ ਦਿੱਤੀ, ਪਰ ਇਹਨਾਂ ਦੇ ਕੋਲ ਜਿਹੜਾ ਸਮਾਨ ਸੀ ਉਹ ਦਿਖਾਉਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਇਸ ਕਰਕੇ ਪੁਲਿਸ ਨੂੰ ਇਹਨਾਂ ਦੇ ਉੱਪਰ ਸ਼ੱਕ ਹੁੰਦਾ ਹੈ ਤੇ ਪੁਲਿਸ ਨੇ ਇਹਨਾਂ ਦੇ ਕੋਲ ਜਿਹੜਾ ਸਮਾਨ ਸੀ ਉਸ ਦੀ ਚੈਕਿੰਗ ਕੀਤੀ ਤਾਂ ਫਿਰ ਅ, ਜਿਹੜਾ ਇਸ ਲੜਕੀ ਦੇ ਹੱਥ ਦੇ ਵਿੱਚ ਲਿਫਾਫਾ ਸੀ ਉਸ ਦੇ ਵਿੱਚੋਂ ਜਿਹੜੀ ਕਿ ਹੈਰੋਇਨ ਬਰਾਮਦ ਹੁੰਦੀ ਹੈ। ਨਾਲ ਹੀ ਨਾਲ ਇਹਨਾਂ ਦੇ ਕੋਲੋਂ ਡਰੱਗ ਮਨੀ, ਇੱਕ ਇਲੈਕਟ੍ਰੋਨਿਕ ਫੋਕ ਤੇ ਨਾਲ ਹੀ ਨਾਲ ਅ, ਮੋਬਾਈਲ ਵੀ ਬਰਾਮਦ ਹੋਇਆ ਹੈ ਤੇ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਇਸ ਲੜਕੀ ਦੀ ਪਛਾਣ ਲੀਆ ਵਜੋਂ ਹੋਈ ਹੈ, ਜਿਹੜੀ ਕਿ ਪਿੰਡ ਧਾਰੀਵਾਲ ਦੀ ਰਹਿਣ ਵਾਲੀ ਹੈ ਤੇ ਜਿਹੜਾ ਲੜਕਾ ਹੈ ਉਸ ਦਾ ਨਾਮ ਅਜੇ ਸ਼ਰਮਾ ਹੈ, ਜਿਹੜਾ ਕਿ ਅ, ਗੁਰਦਾਸਪੁਰ ਦਾ ਹੀ ਨਿਵਾਸੀ ਹੈ ਤੇ ਇਹ ਦੋਨੋਂ ਅ, ਆਪਸ ਦੇ ਵਿੱਚ ਪਹਿਲਾਂ ਦੋਸਤ ਸਨ ਤੇ ਹੁਣ ਇਹ ਪ੍ਰੇਮੀ ਜੋੜਾ ਹੈ। ਇਹ ਜਾਣਕਾਰੀ ਇਹਨਾਂ ਨੇ ਖੁਦ ਹੀ ਪੁਲਿਸ ਨੂੰ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਕਾਫੀ ਸਮੇਂ ਤੋਂ ਉਹ ਜਿਹੜੀ ਕਿ ਹੈਰੋਇਨ ਦੀ ਜਿਹੜੀ ਤਸਕਰੀ ਕਰਦੇ ਸਨ ਤੇ ਅੱਗੇ ਜਾ ਕੇ ਵੇਚਦੇ ਸਨ। ਇਹ ਧੰਦਾ ਇਹਨਾਂ ਦੋਨਾਂ ਨੇ ਹੀ ਅਪਣਾਇਆ ਹੋਇਆ ਹੈ। ਇਸ ਵਕਤ ਇਹ ਜੋੜਾ ਪੁਲਿਸ ਦੇ ਹੱਥੀਂ ਲੱਗ ਗਿਆ ਹੈ ਤੇ ਹੁਣ ਮਾਮਲਾ ਵੀ ਦਰਜ ਹੋ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇੱਥੇ ਪੁਲਿਸ ਇੰਚਾਰਜ ਅੰਮ੍ਰਿਤਪਾਲ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਦੋਂ ਪੁਲਿਸ ਨਾਕਾਬੰਦੀ ਕਰਕੇ ਖੜੀ ਸੀ ਤਾਂ ਇਹ ਲੜਕੀ, ਜਿਸ ਦਾ ਨਾਮ ਲੀਆ ਹੈ, ਉਹ ਸਕੂਟਰੀ ਚਲਾ ਰਹੀ ਸੀ ਤੇ ਲੜਕਾ ਜਿਹੜਾ ਅਜੇ ਸ਼ਰਮਾ ਹੈ ਉਹ ਪਿੱਛੇ ਬੈਠਾ ਹੋਇਆ ਸੀ ਤੇ ਲੜਕੀ ਦੇ ਹੱਥ ਦੇ ਵਿੱਚ ਇੱਕ ਮੋਮੀ ਲਿਫਾਫਾ ਸੀ, ਜਿਸ ਦੀ ਚੈਕਿੰਗ ਦੌਰਾਨ ਪਾਇਆ ਗਿਆ ਕਿ ਉਸ ਦੇ ਵਿੱਚ ਹੈਰੋਇਨ ਹੈ, ਜਿਸ ਦੀ ਮਾਤਰਾ ਦੋ ਸੌ ਸਤਵੰਜਾ ਗ੍ਰਾਮ ਦੱਸੀ ਜਾ ਰਹੀ ਹੈ। ਨਾਲ ਹੀ ਇਹਨਾਂ ਦੇ ਕੋਲੋਂ ਡਰੱਗ ਮਨੀ ਵੀ ਬਰਾਮਦ ਹੋਈ ਹੈ, ਇੱਕ ਮੋਬਾਈਲ ਤੇ ਇੱਕ ਇਲੈਕਟ੍ਰੋਨਿਕ ਫੋਕ ਵੀ ਬਰਾਮਦ ਹੋਇਆ ਹੈ।
ਪੁਲਿਸ ਨੇ ਨਾਲ ਹੀ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਇਹਨਾਂ ਦੇ ਉੱਪਰ ਕੋਈ ਵੀ ਮਾਮਲਾ ਦਰਜ ਨਹੀਂ ਹੈ, ਇਹ ਪਹਿਲਾ ਹੀ ਮਾਮਲਾ ਹੈ ਜਿਹੜਾ ਕਿ ਇਹਨਾਂ ਦੇ ਉੱਪਰ ਦਰਜ ਕੀਤਾ ਗਿਆ ਹੈ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਫਿਰ ਇਹਨਾਂ ਕੋਲੋਂ ਅ, ਜਿਹੜੀ ਪੁੱਛ ਪੜਤਾਲ ਕਰਕੇ ਅਗਲੇਰੀ ਕਾਰਵਾਈ ਵੀ ਇਹਨਾਂ ਦੇ ਉੱਪਰ ਕੀਤੀ ਜਾਵੇਗੀ। ਦੱਸ ਦਈਏ ਕਿ ਅਜਿਹੇ ਬਹੁਤ ਸਾਰੇ ਮਾਮਲੇ ਅ, ਪਹਿਲਾਂ ਵੀ ਸਾਹਮਣੇ ਆਏ ਨੇ, ਜਦੋਂ ਕਿ ਪੁਲਿਸ ਨਾਕਾਬੰਦੀ ਕਰਕੇ ਖੜੀ ਹੁੰਦੀ ਹੈ, ਉਦੋਂ ਜਦੋਂ ਰਾਹਗੀਰਾਂ ਦੀ ਚੈਕਿੰਗ ਕਰ ਰਹੀ ਹੁੰਦੀ ਹੈ, ਫਿਰ ਕੋਈ ਨਾ ਕੋਈ ਅਜਿਹਾ ਮਾਮਲਾ ਸਾਹਮਣੇ ਆ ਜਾਂਦਾ ਹੈ ਜਦੋਂ ਕਿਸੇ ਨਾ ਕਿਸੇ ਨੌਜਵਾਨ ਦੇ ਕੋਲੋਂ ਜਾਂ ਕਿਸੇ ਇਹੋ ਜਿਹੇ ਕਿਸੇ ਜੋੜੇ ਦੇ ਕੋਲੋਂ ਇਹੋ ਜਿਹੀ ਅ, ਜਿਹੜੀ ਡਰੱਗ ਜਾਂ ਕਿਸੇ ਵੀ ਪ੍ਰਕਾਰ ਦੀ ਜਿਹੜੀ ਡਰੱਗ ਮਨੀ ਉਹ ਬਰਾਮਦ ਹੋ ਜਾਂਦੀ ਹੈ। ਤੇ ਇਸੇ ਹੀ ਲੜੀ ਦੇ ਤਹਿਤ ਹੁਣ ਪੁਲਿਸ ਪਿੰਡ ਔਜਲਾ ਵਿਖੇ ਚੈਕਿੰਗ ਕਰਨ ਦੇ ਲਈ ਖੜੀ ਸੀ ਤੇ ਰਾਹਗੀਰਾਂ ਦੇ ਜਿਹੜੇ ਦਸਤਾਵੇਜ਼ ਸਨ ਉਹ ਚੈੱਕ ਕਰ ਰਹੀ ਸੀ। ਇਸੇ ਦੌਰਾਨ ਅ, ਸਕੂਟਰੀ ਤੇ ਸਵਾਰ ਹੋ ਕੇ ਇਹ ਪ੍ਰੇਮੀ ਜੋੜਾ ਆਉਂਦਾ ਹੈ। ਪੁਲਿਸ ਦੀ ਚੈਕਿੰਗ ਦੇ ਦੌਰਾਨ ਇਹਨਾਂ ਦੇ ਕੋਲੋਂ ਜਿਹੜੀ ਕਿ ਹੈਰੋਇਨ ਬਰਾਮਦ ਹੁੰਦੀ ਹੈ, ਨਾਲ ਹੀ ਨਾਲ ਡਰੱਗ ਮਨੀ ਤੇ ਮੋਬਾਈਲ ਵੀ ਬਰਾਮਦ ਕੀਤਾ ਜਾਂਦਾ ਹੈ ਤੇ ਹੁਣ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਪੁਲਿਸ ਇਹਨਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ ਤੇ ਨਾਲ ਹੀ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇੱਥੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।